ਕੀ ਹੋਇਆ ਜੀ? ਅੱਜ ਤਾਂ ਛੁੱਟੀ ਹੈ ਨਾਲੇ।
ਕੁਛ ਨਹੀਂ ਯਾਰ, ਅੱਜ ਦਿਲ ਨੂੰ ਟਿਕਾ ਜਿਹਾ ਨਹੀਂ ਆਉਂਦਾ ਪਿਆ, ਬੇਚੈਨੀ ਜਿਹੀ ਹੋਈ ਜਾ ਰਹੀ ਆ। 2 ਦਿਨ ਹੋ ਗਏ ਵੱਡੇ ਵੀਰੇ ਨੂੰ ਨਹੀਂ ਦੇਖਿਆ, ਥੱਲੇ ਰੌਣਕ ਵੀ ਨਹੀਂ ਹੈਗੀ, ਪਤਾ ਨਹੀਂ ਕੀ ਹੋ ਗਿਆ।
6 ਮਹੀਨੇ ਹੋ ਗਏ ਆਪਾਂ ਨੂੰ ਅਲੱਗ ਹੋਇਆਂ ਨੂੰ, ਅੱਜ ਇੱਕੋ ਦਮ ਹੀ ਕੀ ਹੋ ਗਿਆ?
ਪਤਾ ਨਹੀਂ ਯਾਰ, ਦਿਲ ਨੂੰ ਧੜਕੂ ਜਿਹਾ ਲੱਗਾ ਹੋਇਆ ਆ, ਉਹਨੂੰ ਵੀ ਨਹੀਂ ਪੁੱਛ ਸਕਦਾ, ਸਾਡੀ ਤਾਂ ਬੋਲ ਚਾਲ ਹੀ ਹੈ ਨਹੀਂ।
ਚੱਲ ਛੱਡੋ, ਐਵੇਂ ਨਾ ਟੈਨਸ਼ਨ ਲਓ। ਉਹਨੂੰ ਨਹੀਂ ਬੁਲਾਣਾ ਤਾਂ ਨਾ ਬੁਲਾਓ, ਬੀਬੀ ਤਾਂ ਥੱਲੇ ਆ, ਉਹਨੂੰ ਪੁੱਛ ਲਓ ਜਾ ਕੇ।
ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਤੂੰ ਅੱਜ ਕਿੱਦਾਂ ਰਾਹ ਪੌ ਗਈ?
ਕੁਛ ਨਹੀਂ ਬੀਬੀ। ਕਿੱਥੇ ਆ ਸਾਰੇ? ਵੱਡਾ ਵੀਰਾ ਕਿੱਥੇ ਆ?
ਛਿੰਦਾ, ਉਹ 2 ਦਿਨਾਂ ਤੋਂ ਬਿਮਾਰ ਸੀ, ਹਸਪੀਟਲ ਦਾਖਲ ਸੀ। ਅੱਜ ਹੋ ਜਾਣੀ ਸੀ ਛੁੱਟੀ, ਆਂਦੇ ਹੀ ਹੋਣੇ ਆ। ਤੂੰ ਵੀ ਪੁੱਤ ਬੁਲਾ ਲਈ, ਹਾਲ ਚਾਲ ਪੁੱਛ ਲਈ ਉਹਦਾ।
ਦਿਲ ਤਾਂ ਮੇਰਾ ਵੀ ਕਰਦਾ ਬੀਬੀ, ਪਰ ਉਹ ਬੁਲਾ ਲੂ ਮੈਨੂੰ?
ਪੁੱਤ ਛੋਟੇ ਹੁੰਦੇ ਜਦੋਂ ਤੁਸੀਂ ਲੜ ਪੈਂਦੇ ਸੀ ਨਾ, ਤਾਂ
ਦਿਖਾਈਓ ਇੱਕ ਮਿੰਟ।
ਕੀ ਹੈ ਤੈਨੂੰ? ਮੇਰਾ ਆ।
ਕੀ ਮੇਰਾ? ਤੂੰ ਮੇਰੀਆਂ ਚੀਜ਼ਾਂ ਨਹੀਂ ਲੈਂਦਾ?
ਮੈਨੂੰ ਨਹੀਂ ਪਤਾ, ਇਹ ਮੇਰਾ ਆ, ਮੰਮੀ ਨੇ ਮੈਨੂੰ ਲੈ ਕੇ ਦਿੱਤਾ।
ਆ ਚੱਕ ਫੇਰ, ਮੈਨੂੰ ਨਾ ਬੁਲਾਈ ਅੱਜ ਤੋਂ ਬਾਅਦ।
ਆ ਦੇਖ ਲੈ ਬੀਬੀ, ਵੀਰਾ ਮੈਨੂੰ ਬੁਲਾਉਂਦਾ ਨਹੀਂ, ਮੇਰੇ ਨਾਲ ਲੜ ਪਿਆ।
ਕੋਈ ਨਾ ਪੁੱਤ, ਜਦੋਂ ਤੁਸੀਂ ਦੋਨੋਂ ਲੜ ਪੈਂਦੇ ਹੋ ਨਾ ਤੇ ਇੱਕ ਦੂਜੇ ਨੂੰ ਨਹੀਂ ਬੁਲਾਉਂਦੇ, ਤਾਂ ਜਾਣ ਜਾਣ ਕੇ ਇੱਕ ਦੂਜੇ ਦੇ ਵਿੱਚ ਵੱਜਿਆ ਕਰੋ, ਫਿਰ ਬਹਾਨੇ ਜਿਹੇ ਨਾਲ ਜੱਫੀ ਪਾ ਲਿਆ ਕਰੋ, ਸਾਰੇ ਗਿਲੇ ਸ਼ਿਕਵੇ ਦੂਰ ਹੋ ਜਾਂਦੇ ਆ।
ਠੀਕ ਹੈ।
ਵੀਰੇ।
ਤੂੰ ਲੜਦਾ ਮੇਰੇ ਨਾਲ, ਅੱਗੇ ਤੋਂ ਨਾ ਲੜਿਆ ਕਰ।
ਕਿਉਂ ਨਾ ਬਚਪਨ ਵਾਲਾ ਉਹੀ ਤਰੀਕਾ ਫੇਰ ਅਜ਼ਮਾ ਲਿਆ ਜਾਵੇ। ਕੀ ਪਤਾ ਇਹ ਤੇਜ਼ ਰਫ਼ਤਾਰ ਦੀ ਜ਼ਿੰਦਗੀ ਦੇ ਕਾਫਲੇ ਦੇ ਪਾਸੇ ਬੈਠੇ ਕਿਸੇ ਆਪਣੇ ਨੂੰ ਸਾਡੀ ਇੱਕ ਜੱਫੀ ਦਾ ਹੀ ਇੰਤਜ਼ਾਰ ਹੋਵੇ। ਪੁੱਤ, ਨਿੱਕੀ ਨਿੱਕੀ ਗੱਲ ਤੇ ਆਇਆ ਗੁੱਸਾ ਪੀ ਲਿਆ ਜਾਵੇ, ਥੋੜਾ ਬਹੁਤ ਉਧੜਿਆ ਸੀ ਲਿਆ ਜਾਵੇ, ਤਾਂ ਵੱਡੇ ਨੁਕਸਾਨ ਹੋਣ ਤੋਂ ਬਚ ਜਾਂਦੇ ਆ। ਲੈ, ਮੈਨੂੰ ਲੱਗਦਾ ਆ ਹੀ ਗਏ।
ਵੀਰੇ।